ਕੀ ਕਹਿਣਾ ਚਾਹੁੰਦੇ ਇਹੋ ਜਿਹੇ ਸਮਾਗਮਾਂ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧੰਨ ਬਾਬਾ ਫਤਿਹ ਸਿੰਘ ਜੀ ਦੀ ਯਾਦ ਵਿੱਚ ਆਪਾਂ ਇਹ ਪ੍ਰੋਗਰਾਮ ਕਰਾ ਰਹੇ ਹਾਂ ਤੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਹਾਂ, ਤੁਸੀਂ ਬਾਣੀ ਨਾਲ ਜੁੜੋ, ਨਸ਼ਿਆਂ ਨਾ ਕਰੋ, ਬਾਣੀ ਬਾਣੀ ਦੀ ਭਰੋਸਾ ਰੱਖੋ ਤੇ ਉਹ ਪਾਓ।
ਇਹ ਜਿਹੜੇ ਖੇਡਾਂ ਕਰਾਉਂਦੇ, ਇਹਦੇ ਨਾਲ ਫਾਇਦਾ ਹੁੰਦਾ ਨੌਜਵਾਨਾਂ ਨੂੰ?
ਬਹੁਤ ਜੀ।
ਹੂੰ ਸਿੱਖੀ ਨਾਲ ਵੀ ਜੁੜਦੇ?
ਸਿੱਖੀ ਨਾਲ ਜੁੜੋ, ਜਿੰਨਾ ਹੋ ਸਕੇ ਉਨੀ ਨਾਮ ਜਪੋ।
ਠੀਕ ਹੈ ਬਾਬਾ ਜੀ। ਤੁਸੀਂ ਅ, ਅ, ਬੱਚੇ ਹੋ, ਭਾਗ ਲੈਣ ਵੀ ਆਏ ਹੋ, ਇਹ ਖੇਡਾਂ ਵੀ ਹੋ ਰਹੀਆਂ ਨੇ, ਗੁਰਸਿੱਖੀ ਨਾਲ ਵੀ ਜੋੜਿਆ ਜਾ ਰਿਹਾ, ਕਿਹੋ ਜਿਹਾ ਉਪਰਾਲਾ, ਕੀ ਮੰਨਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆ ਬਹੁਤ ਵਧੀਆ ਹੋ ਰਿਹਾ ਜੀ। ਇਹ ਗੁਰਸਿੱਖੀ ਨਾਲ ਜੋੜਦੇ ਹੈਗੇ ਤੇ ਬਸ ਇੱਥੇ ਛੇ ਸਾਹਿਬਜ਼ਾਦੇ ਸ਼ਹੀਦੀ ਜੋੜ ਹੈਗਾ ਮੇਲਾ ਤੇ ਇੱਥੇ ਆਪਾਂ ਬਸ ਗੱਤਕਾ ਕਰਨਾ ਹੈ ਤੇ ਬੜੀ ਵਧੀਆ ਸਿੱਖੀ ਨਾਲ ਜੋੜਦੇ ਹੈਗੇ।
ਹੂੰ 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 ਤੇ ਤੁਸੀਂ ਕੀ ਮੰਨਦੇ, ਇਹਦੇ ਨਾਲ ਜਿਹੜੇ ਤੁਹਾਡੇ ਵਰਗੇ ਨੌਜਵਾਨ ਨੇ ਉਹ ਵੱਧ ਤੋਂ ਵੱਧ ਜੁੜਨਗੇ?
ਹਾਂਜੀ, ਇੱਧਰ ਆਹ ਨਸ਼ਿਆਂ ਤੋਂ ਛੁਡਾਉਂਦੇ, ਨਾਲੇ ਸਿੱਖੀ ਨਾਲ ਜੋੜਦੇ, ਅੰਮ੍ਰਿਤ ਛਕਾਉਂਦੇ ਹੈਗੇ, ਅੰਮ੍ਰਿਤ ਦਾਤ ਬਖਸ਼ਦੇ ਹੈਗੇ।
ਹੂੰ ਚੰਗਾ ਉਪਰਾਲਾ।
ਹਾਂਜੀ, ਚੰਗਾ ਉਪਰਾਲਾ ਕਰਦੇ ਹੈਗੇ ਜੀ।
ਠੀਕ ਆ ਬਾਬਾ ਜੀ।
ਸੁਖਜੀਤ ਸਿੰਘ ਧਾਲੀਵਾਲ।
ਸੁਖਜੀਤ ਸਿੰਘ।
ਹਾਂਜੀ, ਤੇ ਕੀ ਕਹਿਣਾ ਚਾਹੋਗੇ, ਅੱਜ ਇੱਥੇ ਪ੍ਰੋਗਰਾਮ ਕਰਾਇਆ ਜਾ ਰਿਹਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਆਪਾਂ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਗੋਲਡਨ ਕਬੱਡੀ ਕੱਪ ਪਿਛਲੇ ਸਾਲ ਕਰਵਾਇਆ ਸੀਗਾ। ਇਸ ਵਾਰੀ ਅਸੀਂ ਸਮਾਜ ਦੇ ਵਿੱਚ ਜਿਹੜਾ ਨਸ਼ਿਆਂ ਦਾ ਕਰੋਪ ਆ ਚੁੱਕਾ, ਇਹਨੂੰ ਮੱਦੇਨਜ਼ਰ ਰੱਖਦੇ ਹੋਏ ਸਾਰੇ ਜਿੰਨੇ ਵੀ ਨੌਜਵਾਨ ਇਹਦੇ ਨਾਲ ਜੁੜੇ ਹੋਏ ਸੰਸਥਾ ਨਾਲ, ਇਹਨਾਂ ਨੇ ਸਾਰਿਆਂ ਨੇ ਸਲਾਹ ਕੀਤੀ ਵੀ ਸਕੂਲ ਦੇ ਬੱਚਿਆਂ ਨੂੰ ਨਸ਼ਾ ਮੁਕਤ ਕਰਨ ਲਈ, ਸ਼ੁਰੂ ਤੋਂ ਹੀ ਉਹਨਾਂ ਨੂੰ ਜਾਗਰੂਕ ਕਰਨ ਲਈ ਨਸ਼ਿਆਂ ਪ੍ਰਤੀ ਵੀ ਸਕੂਲਾਂ ਦੇ ਬੱਚਿਆਂ ਨੂੰ ਗੇਮਾਂ ਕਰਵਾਈਆਂ ਜਾਣ। ਉਸ ਸੰਬੰਧੀ ਐਤਕੀ ਅਸੀਂ ਦੂਜੀ ਦੂਜਾ ਉਹ ਜਿਹੜਾ ਆਪਾਂ ਗੋਲਡਨ ਕਬੱਡੀ ਕੱਪ ਕਰਵਾਈਦਾ ਸੀ, ਇਸ ਵਾਰ ਅਸੀਂ ਕੁਸ਼ਤੀਆਂ ਛੋਟੇ ਬੱਚਿਆਂ ਨੇ, ਜਿਹੜੇ ਸਕੂਲਾਂ ਦੇ ਬੱਚਿਆਂ ਨੇ ਪਾਰਟੀਸਪੇਟ ਕੀਤਾ, ਜਿਹਦੇ ਵਿੱਚ ਬਹੁਤ ਹੀ ਬੱਚਿਆਂ ਨੇ ਉਤਸ਼ਾਹ ਦਿਖਾਇਆ ਤੇ ਆਸ ਕਰਦੇ ਹਾਂ ਅੱਗੇ ਤੋਂ ਵੀ ਇਹੋ ਜਿਹੇ ਪ੍ਰੋਗਰਾਮ ਕਰਵਾਉਂਦੇ ਰਵਾਂਗੇ ਤਾਂ ਕਿ ਸਮਾਜ ਨੂੰ ਨਸ਼ਿਆਂ ਦੇ ਕੋਹੜ ਤੋਂ ਬਚਾਇਆ ਜਾ ਸਕੇ ਜੀ।
ਇਹ ਤੇ ਕਪੂਰਥਲੇ ਜ਼ਿਲ੍ਹੇ ਦੇ ਬੱਚੇ ਆਏ?
ਹਾਂਜੀ ਹਾਂਜੀ, ਕਪੂਰਥਲੇ ਸ਼ਹਿਰ ਦੇ ਜਿਹੜੇ ਸਾਰੇ ਬੱਚਿਆਂ ਨੇ ਪਾਰਟੀਸਪੇਟ ਕੀਤਾ, ਜਿੰਨੇ ਵੀ ਸਕੂਲ ਸੀ ਉਹਨਾਂ ਨੂੰ ਇਨਵਾਈਟ ਕੀਤਾ ਸੀਗਾ, ਕਾਫੀ ਸਕੂਲਾਂ ਨੇ ਪਾਰਟੀਸਪੇਟ ਕੀਤਾ। ਕੱਲ ਨੂੰ ਵੀ ਇੱਥੇ ਇਸੇ ਗਰਾਊਂਡ ਦੇ ਵਿੱਚ ਜਿਹੜਾ ਧਾਰਮਿਕ ਸਾਹਿਬਜ਼ਾਦਿਆਂ ਨਾਲ ਸੰਬੰਧਿਤ ਪ੍ਰੋਗਰਾਮ ਕਰਵਾਇਆ ਜਾਊਗਾ, ਜਿਹਦੇ ਵਿੱਚ ਬੱਚੇ ਸਟੇਜ ਤੇ ਆਪਣਾ ਕਿਰਪਾਨ ਤੇ ਹੋਰ ਆਪਣੇ ਜਿਹੜੇ ਦਮਾਲਾ ਸਜਾਉਣਗੇ, ਉਹਨਾਂ ਦਾ ਪਾਰਟੀਸਪੇਟ ਕਰਵਾਇਆ ਜਾਊਗਾ ਜੀ।
ਸਰ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਜਿੱਥੇ ਸਰਕਾਰ ਵੀ ਅ, ਮਨਾਉਣ ਦਾ ਜਿਹੜਾ ਐਲਾਨ ਕੀਤਾ ਗਿਆ ਵਾ, ਜਿੱਥੇ ਅ, ਭਾਈ ਗੁਰਦਾਸ ਗੁਰਮਤਿ ਵਿਦਿਆਲਿਆ ਵੱਲੋਂ ਵੀ ਦੋ ਦਿਨਾਂ ਸਮਾਗਮ ਰੱਖੇ ਗਏ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਔਰ ਮੇਰਾ ਸਿਰ ਜਿਹੜਾ ਆ ਉਹ ਸ਼ਰਧਾ ਦੇ ਵਿੱਚ ਉਹਨਾਂ ਸਾਹਿਬਜ਼ਾਦਿਆਂ ਲਈ ਝੁਕ ਰਿਹਾ ਆ। ਔਰ ਜੋ ਭਾਈ ਗੁਰਦਾਸ ਗੁਰਮਤਿ ਵਿਦਿਆਲੇ ਵੱਲੋਂ ਸਿੱਖ ਪੀੜ੍ਹੀ ਨੂੰ ਖਾਸ ਤੌਰ ਤੇ ਔਰ ਪੰਜਾਬੀਆਂ ਨੂੰ ਖਾਸ ਤੌਰ ਤੇ ਇਸ ਜੀਵਨ ਜਾਚ ਦੇ ਨਾਲ ਜੋੜਿਆ ਜਾ ਰਿਹਾ ਹੈ, ਜਿਸ ਵਿੱਚ ਖੇਡਾਂ ਦਾ ਮਹੱਤਵ ਹੈ, ਜਿਸ ਵਿੱਚ ਸੈਕਰੀਫਾਈਸ ਕਰਨੇ ਦਾ ਮਹੱਤਵ ਹੈ, ਜਿਸ ਦੇ ਵਿੱਚ ਗੁਰਬਾਣੀ ਦੇ ਨਾਲ ਜੋੜਨ ਦਾ, ਗੁਰਬਾਣੀ ਤੋਂ ਸੇਧ ਲੈ ਕੇ ਆਪਣੀ ਜੀਵਨ ਜਾਚ ਅਪਣਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਜਿਹੜਾ ਇਹ ਵਿਦਿਆ ਗੁਰਮਤਿ ਵਿਦਿਆਲਿਆ ਚੱਲ ਰਿਹਾ ਹੈ, ਇਹਦੀਆਂ ਸਾਰੀਆਂ ਹੀ ਗਤੀਵਿਧੀਆਂ ਬਹੁਤ ਵਧੀਆ ਨੇ, ਸਮਾਜ ਨੂੰ ਸੇਧ ਦੇਣ ਵਾਲੀਆਂ ਨੇ ਔਰ ਜ਼ਿਲ੍ਹਾ ਪ੍ਰਸ਼ਾਸਨ ਹਮੇਸ਼ਾ ਹੀ ਇਹੋ ਜਿਹੀਆਂ ਗਤੀਵਿਧੀਆਂ ਦਾ ਸਾਥ ਦਿੰਦਾ ਆ ਔਰ ਅੱਗੇ ਵੀ ਦਿੰਦਾ ਰਹੇਗਾ। ਮੈਂ ਨਿੱਜੀ ਤੌਰ ਤੇ ਔਰ ਪ੍ਰਸ਼ਾਸਨ ਵੱਲੋਂ ਇਸ ਵਿਦਿਆਲਿਆ ਨੂੰ ਵਧਾਈ ਦਿੰਦਾ ਹਾਂ, ਜਿਨ੍ਹਾਂ ਨੇ ਇਸ ਸਮੇਂ ਦੇ ਵਿੱਚ ਜੋ ਸਮੇਂ ਦੀ ਲੋੜ ਹੈ, ਨੌਜਵਾਨਾਂ ਨੂੰ ਕੁਰਹਿਤਾਂ ਤੋਂ ਦੂਰ ਕਰਨਾ, ਬੁਰਾਈਆਂ ਤੋਂ ਦੂਰ ਕਰਨਾ, ਨਸ਼ਿਆਂ ਤੋਂ ਦੂਰ ਕਰਨਾ ਔਰ ਉਹਨਾਂ ਨੂੰ ਖੇਡਾਂ ਦੇ ਨਾਲ ਜੋੜਨਾ, ਗੁਰਬਾਣੀ ਦੇ ਨਾਲ ਜੋੜਨਾ, ਸਿੱਖ ਇਤਿਹਾਸ ਦੇ ਨਾਲ ਜੋੜਨਾ ਔਰ ਜੋ ਸਾਡਾ ਕੁਰਬਾਨੀਆਂ ਭਰਿਆ ਮਾਣ ਮੱਤਾ ਇਤਿਹਾਸ ਹੈ ਉਹਦੇ ਬਾਰੇ ਜਾਣੂ ਕਰਾਉਣਾ, ਇਹ ਇੱਕ ਬਹੁਤ ਵੱਡਾ ਉਪਰਾਲਾ ਹੈ। ਮੈਂ ਸਾਰੇ ਹੀ ਆਰਗੇਨਾਈਜ਼ਰਾਂ ਨੂੰ ਵਧਾਈ ਦਿੰਦਾ ਹਾਂ ਔਰ ਸਾਰੇ ਕਪੂਰਥਲਾ ਵਾਸੀਆਂ ਨੂੰ ਵਧਾਈ ਦਿੰਦਾ ਹਾਂ ਔਰ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਇਸ ਗੁਰਮਤਿ ਵਿਦਿਆਲੇ ਦੀਆਂ ਸੇਵਾਵਾਂ ਦਾ ਵੱਧ ਤੋਂ ਵੱਧ ਲਾਭ ਉਠਾਉਣ।